ਪੁਲਸ ਨੂੰ ਕਿਹਾ ਬਦਲੀਆਂ ਕਰੋ ਹੌਲਦਾਰ ਮੁਨਸ਼ੀ ਬੀਬੀ ਸਾਲ ਤੋਂ ਉੱਥੀ ਯਾਰੀਆਂ ਉੱਥੀ ਰਿਸ਼ਤੇਦਾਰੀਆਂ ਚੱਕ ਕੇ ਮੌਣ ਕਾਲੇ ਨੂੰ ਮਾਰੋ ਪਠਾਨਕੋਟ ਉਹ ਪਠਾਨਕੋਟ ਵਾਲ ਨੂੰ ਸਿੱਟੋ ਫਾਜ਼ਲ ਕਾ ਫਾਜ਼ਲ ਕਾਲੇ ਨੂੰ ਮਾਰੋ ਤਰਨ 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 ਨੂੰ ਸਿੱਟੋ ਮੋਹਾਲੀ ਕਰਕੇ ਬਦਲੀਆਂ ਉਹ ਤੋਂ ਬਾਅਦ ਇਹ ਕੰਮ ਕਰਤਾ ਉਹ ਤਾਂ ਸਾਨੂੰ ਟਰੈਕ ਵੀ ਕਰ ਲਿਆ ਸੀ ਸੀ ਪਹਿਲਾਂ ਵੀ ਕਿਹੜੇ ਕਿਹੜੇ ਇਲਾਕੇ ਨੇ ਜਿੱਥੇ ਨਸ਼ਾ ਹੈਪੋਾਰ ਚ ਨਸ਼ਾ ਵਿਕਦਾ ਹੈ ਅੱਜ ਅੱਜ ਰਾਤ ਨੂੰ ਦੇਖੋ ਕੀ ਹੁੰਦਾ ਬਸੇ ਮੈਨੂੰ ਦੱਸਣਾ ਨਹੀਂ ਚਾਹੀਦਾ ਪਰ ਪਹਿਲੀ ਨਾ ਭੱਜ ਜਾ ਨੋ ਚਲੋ ਭੱਜ ਜਾਨ ਯਾਰ ਭੱਜ ਜਾਣ ਯਾਰ ਸਾਡੇ ਖਹਿੜਾ ਛੱਡੋ ਯਾਰ ਸਰ ਇੱਕ ਟੋਲ ਪਲਾਜ਼ਾ ਰਹਿ ਗਿਆ ਸਿਰਫ ਇੱਕ ਰਹਿ ਗਿਆ ਉਹਦੇ ਤੇ ਵੀ ਮੇਰੀ ਨਜ਼ਰ ਆ ਹੁਣ 17 ਟੋਲ ਪਲਾਜ਼ੇ ਬੰਦ ਕਰਤੇ 5 ਲੱਖ ਰੁਪਇਆ ਪਰ ਡੇ ਪੰਜਾਬ ਦਾ ਬਚ ਰਿਹਾ ਜੀ ਨੋਟਿਸ ਭੇਜਦਾ ਆ ਜਿਹੜਾ ਜਗਰਾਉਂ ਨੂੰ ਜਾਂਦਾ ਹੈ ਲਾਡੋ ਵਾਲਾ ਉਹ ਨੈਸ਼ਨਲ ਹਾਈਵੇ ਦਾ ਹੈ ਉਹਨਾਂ ਦਾ ਬਸ ਉਹੀ ਰਹਿ ਗਿਆ ਆ ਜਿਹੜਾ ਇੱਕ ਇੱਥੋਂ ਨਹੀਂ ਜਾਂਦਾ ਜਗਰਾਉਂ ਤੋਂ ਨਕੋਦਰ ਨੂੰ ਉਹਨਾਂ ਨੂੰ ਭੇਜਦਾ ਨੋਟਿਸ ਵੀ ਭਾਈ ਜਾ ਤਾਂ ਆਪਦਾ ਕੰਟਰੈਕਟ ਪੂਰਾ ਕਰੋ ਨਹੀਂ ਆ ਬੜਾ ਇਸ ਤਰ੍ਹਾਂ ਗੋੜ ਕਰੋ ਭਾਈ ਸੱਸ ਕਿਨੇ ਦਿੱਤੇ ਸੀ ਇਹ ਟੋਲ ਬਲਾਜੇ ਕਾਂਗਰਸੀਆਂ ਨੇ ਤੇ ਕਾਲੀਆਂ ਨੇ ਲਈ ਚੱਲੋ ਫੇ 496 ਦਿਨਾਂ ਦੀ ਐ ਐਕਸਟੈਂਸ਼ਨ ਮੰਗਦੇ ਸਰ 496 ਦਿਨ ਹੋਰ ਦੇ ਦਿਓ ਜੀ ਚਾਰ ਇਹ ਇਹ ਨਾ ਇਹ ਜਿਹੜੇ ਕੰਪਨੀ ਵਾਲੇ ਇਹ ਟੋਲ ਬਲਾਜੇ ਵਾਲੇ ਬਹੁਤ ਤੇਜ਼ ਬੰਦੇ ਨੇ ਇਹ ਸਾਲ ਜਮ ਮਹੀਨੇ ਨਹੀਂ ਮੰਗਦੇ ਇਹ ਦਿਨ ਕਹਿੰਦੇ ਨੇ 496 ਦਿਨ ਮੈਂ ਕਿਹਾ ਜੋੜਿਓ ਭਲਾ ਕਿੰਨੇ ਕ ਬਣ ਕੇ ਸਾਲ 365 ਦਿਨ ਦਾ ਸਾਲ ਹੈ ਜੀ ਉਹ ਤਾਂ 2 ਸਾਲ ਮੰਗੀ ਜਾਂਦੇ 2 ਸਾਲ ਮੰਗੀ ਜਾਂਦੇ ਮੈਂ ਕਿਹਾ ਕੋਈ 2 ਸਾਲ ਕਹਿੰਦੇ ਮੈਂ ਕਿਉਂ ਕਹਿੰਦੇ ਜੀ ਇੱਕ ਤਾਂ ਕਰੋਨਾ ਇੱਕ ਕਿਸਾਨ ਅੰਦੋਲਨ ਮੈਂ ਕਰੋਨਾ ਕੁਦਰਤ ਦੀ ਪ੍ਰੋਬਲਮ ਹੈ ਉਹ ਤਾਂ ਸਾਰਿਆਂ ਤੇ ਆਇਆ ਸੀ ਉਹ ਗੜ ਮੈਂ ਲੈ ਕੇ ਆਇਆ ਕਿਸਾਨਾਂ ਦੀ ਮੋਦੀ ਦੀ ਪ੍ਰੋਬਲਮ ਹੈ ਉਗੜ ਮੈਂ ਲੈ ਕੇ ਆਇਆ ਸਾਨੂੰ ਕਦੇ ਬਾਅਦ ਤੁਸੀਂ ਭਾਈ ਜਣੇ ਵੀ ਡੈਮੇਜ ਕਿਸਾਨਾਂ ਦੀਆਂ ਸਮੱਸਿਆਵਾਂ ਮੋਦੀ ਦੀਆਂ ਨੇ ਮੋਦੀ ਹੱਲ ਕਰ ਦੇ ਅਸੀਂ ਕਰ ਲਾਂਗੇ ਅਸੀਂ ਅਸੀਂ ਤਾਂ ਨਾਲ ਅਸੀਂ ਤਾਂ ਹਮੇਸ਼ਾ ਹੀ ਹਮੇਸ਼ਾ ਕਿਸਾਨਾਂ ਦੇ ਬਰਾਬਰ ਖੜਦੇ ਆ ਨਾਲ ਖੜਦੇ ਆ ਸੋ ਇਸ ਕਰਕੇ ਮੈਂ ਕਹਿਣਾ ਕਿ ਆਪਾਂ ਨੇ ਸਮੱਸਿਆਵਾਂ 'ਚ ਸਿਰਫ ਗਿਣਨੀਆਂ ਨਹੀਂ ਹੈਗੀਆਂ ਆਪਾਂ ਸਮੱਸਿਆਵਾਂ ਦਾ ਹੱਲ ਕਰਨਾ ਹੈ ਹੱਲ ਕਰਨਾ ਨਹੀਂ ਤਾਂ ਗਿਣੀ ਜਾਓ ਗੜਾਈ ਜਾਂਦੇ ਆਪਾਂ ਨੂੰ ਆ ਕਰ ਦੋ ਜੀ ਆ ਕਰ ਦੋ ਜੀ ਉਹ ਵੀ ਕਹੀ ਜਾਂਦੇ ਆ ਕਰ ਦਾਂਗੇ ਜੀ ਆ ਕਰ ਦਾਂਗੇ ਸੋ ਸੰਜੀਵ अरोड़ा ਜੀ ਤੁਹਾਡੇ ਕੈਂਡੀਡੇਟ ਨੇ ਚੋਣ ਨਿਸ਼ਾਨ ਝਾੜੂ ਹੈ ਨੰਬਰ ਕਿੰਨੇ ਤੇ ਆ ਉਹ ਉੱਥੇ ਪਤਾ ਲੱਗ ਜਾਊਗਾ ਜਿੱਦੇ ਮਤਲਬ ਲਿਸਟ ਬਣ ਗਈ ਵੀ ਕਿੰਨੇਵੇਂ ਨੰਬਰ ਤੇ ਵੰਟਣਾ ਹੈ ਵੀ ਪਹਿਲੇ ਨੰਬਰ ਤੇ ਆ ਜਾ ਦੂਜੇ ਨੰਬਰ ਤੇ ਆ ਜਾ ਤੀਜੇ ਨੰਬਰ ਤੇ ਆ ਪਰ ਝਾੜੂ ਝੋਣ ਨਿਸ਼ਾਨ ਤੇ ਸੰਜੀਵ ਅਰੋੜਾ ਫੋਟੋ ਵੀ ਲੱਗੀ ਹੋਊ ਨਾਲ ਸੋਨੀ ਜੀ ਫੋਟੋ ਖਿਚਾਇਓ ਜੀ ਬੜੀ ਸੋਹਣੀ ਹੱਸ ਕੇ ਹੈ ਨਾ ਹਾਂ ਖੁਸ਼ੀ ਵਾਲੀ ਕਿਉਂਕਿ ਇਹ ਸੀਟ ਤਾਂ ਆਪਾਂ ਜਿੱਤੇ ਹੋਇਆ ਉਹ ਤਾਂ ਗੁਰਪ੍ਰੀਤ ਜੀ ਚਲੋ ਗੋਗੀ ਸਾਹਿਬ ਨੂੰ ਮੈਂ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਪਰਮਾਤਮਾ ਉਹਨਾਂ ਦੀ ਬਿਛੜੀ ਰੂਹ ਨੂੰ ਸ਼ਾਂਤੀ ਦੇਵੇ ਵਿਛੜ ਗਏ ਸਾਥੋਂ ਇਹ ਤਾਂ ਹੁਣ ਰੱਬ ਦਾ ਜੀ ਪਾਣਾ ਪਾਣਾ ਹੈ ਨਾ ਨਹੀਂ ਤਾਂ ਸੀਟ ਸੀਟ ਤਾਂ ਆਪਣੀ ਹੋਈਆਂ ਸੀਟ ਤਾਂ ਜਿੱਤੇ ਹੀ ਹੋਈਆਂ ਹੁਣ ਆਸ਼ੂ ਹੋਰਾਂ ਨੇ ਕੰਨ ਚੱਕਰ ਰੱਖੇ ਨੇ ਲੈ ਕੇ ਸਾਡਾ ਕੰਮ ਬਣਜੂ ਇਹ ਕਿਸੇ ਦੀ ਮੌਤ ਚੋਂ ਆਪਦਾ ਕੰਮ ਹੀ ਭਾਲਦੇ ਆ ਜਿਸ ਦਿਨ ਅਜੇ ਸੰਸਕਾਰ ਵੀ ਨਹੀਂ ਹੋਇਆ ਸੀ ਉਸੇ ਦਿਨ ਪੁੱਛਣ ਲੱਗ ਗਏ ਸੀ ਕਹਿੰਦੇ ਕਾਂਗਰਸੀ ਤੇ ਬੀਜੇਪੀ ਵਾਲੇ ਇੱਥੋਂ ਕੌਣ ਕਰੀਏ ਇੱਥੋਂ ਕੌਣ ਇਹ ਤਾਂ ਸੇਵਾ ਨਹੀਂ ਠੰਡਾ ਹੋਣ ਦਿੰਦੇ ਵੀਰੋ ਇਹ ਤਾਂ ਤਿਆਰੀ ਬੈਠੇ ਨੇ ਭਈ ਪਰਮਾਤਮਾ ਸਤਿ ਆਹ ਨਾਲ ਕੀ ਪਤਾ ਹੈ ਹਨਾ ਆਵੇ ਨਾ ਆਵੇ ਪਰ ਪਰਵਾਰ ਗੋਗੀ ਜੀ ਦਾ ਪਰਵਾਰ ਬਿਲਕੁਲ ਬਿਲਕੁਲ ਨਾਲ ਬਿਲਕੁਲ ਨਾਲ ਉਹਨਾਂ ਨੂੰ ਸ਼ਾਂਤ ਆਤਮਿਕ ਸ਼ਾਂਤੀ ਲਈ ਮੈਂ ਅਰਦਾਸ ਵੀ ਕਰਦਾ ਪਰ ਉਹਨਾਂ ਦੀ ਰੂਹ ਨੂੰ ਵੀ ਸ਼ਾਂਤੀ ਉਦੋਂ ਹੀ ਮਿਲੂਗੀ ਜਦੋਂ ਉਹਨਾਂ ਨੂੰ ਇਹ ਪਤਾ ਲੱਗੇ ਕਿ ਹਾਂ ਲੋਕ ਹਜੇ ਵੀ ਮੇਰੇ ਨਾਲ ਨੇ ਲੋਕ ਮੇਰੇ ਕੰਮਾਂ ਨੂੰ ਜਾਂ ਕਹਾ ਜਿਵੇਂ ਬੇਟਨ ਫੜਾਉਂਦੇ ਆ ਜਿੰਦਾਬਾਦ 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 ਜਿਵੇਂ 4 बाई 4 4 बाई 4 ਦੀ ਰੇਸ ਹੁੰਦੀ ਹੈ ਇੱਕ ਦੂਜੇ ਨੂੰ ਬੇਟਨ ਫੜਾਉਂਦੇ ਨੇ ਫਿਰ ਉਹ ਲੈ ਕੇ ਭਜਦਾ ਹੈ ਐਂਡ ਵਾਲੇ ਦਾ ਨਾਮ ਆ ਜਾਂਦਾ 20 ਮਿੰਟ ਚ ਨੇ ਕੰਪਲੀਟ ਕਰਕੇ ਮੈਡਲ ਜਿੱਤ ਲਿਆ ਪਰ ਬਾਕੀ ਤਿੰਨ ਨੂੰ ਵੀ ਮੈਡਲ ਨਾਲ ਹੀ ਮਿਲਦੇ ਆ ਸੋ ਇਸ ਕਰਕੇ ਸਾਰਿਆਂ ਨੂੰ ਮੈਡਲ ਤੁਹਾਨੂੰ ਇਕੱਠਿਆਂ ਨਾ ਮਿਲਣਗੇ ਕਈ ਵਾਰੀ ਹਾਕੀ ਦੀ ਟੀਮ ਹੈ ਜਾਂ ਕ੍ਰਿਕਟ ਦੀ ਟੀਮ ਹੈ 11 ਪਲੇਅਰ ਕਈ ਵਾਰੀ 4 ਪਲੇਅਰ ਉਹ ਟੀਮ ਤਾਂ 15 ਵੀ 9 ਹੁੰਦੀ ਹੈ ਨਾ ਖੇਡਦੇ 11 ਨੇ ਕਈ ਵਾਰੀ 4 ਸਾਰਾ ਟੂਰਨਾਮੈਂਟ ਹੀ ਨਹੀਂ ਖੇਡਦੇ ਕੱਲਾ ਪਾਣੀ ਪੀਉਣ ਦੀ ਡਿਊਟੀ ਲੱਗ ਜਾਂਦੀ ਹੈ ਕੱਲਾ ਉਹਨਾਂ ਦੇ ਬੈਟ ਜਾਂ ਉਹਨਾਂ ਦੇ ਦਸਤਾਨੇ ਬਦਲਾਉਣ ਦੀ ਡਿਊਟੀ ਲੱਗ ਜਾਂਦੀ ਹੈ ਪਰ ਜਦੋਂ ਟੀਮ ਜਿੱਤ ਜਾਂਦੀ ਹੈ ਤਾਂ ਮੈਡਲ 15 ਦੇ 15 ਨੂੰ ਇੱਕੋ ਜਿਹਾ ਮਿਲਦੇ ਆ ਜੀ ਇਕੱਠੇ ਮਿਲਦੇ ਸੋਹਬਾਲ ਵਾਲਿਓ ਮੈਂ ਰਗ ਰਗ ਜਾਣਦਾ ਮੈਂ ਇੱਥੇ ਬਾੜੇ ਵਾਲ ਹੀ ਰਿਹਾ ਮੈਂ ਨਾਲ ਹੀ ਇੱਥੇ ਨਾਲ ਹੀ ਹੈ ਨਹਿਰ ਦੇ अपना आदर्श कॉलोनी जंगलात महकमे ਦੇ ਬੈਕ ਸਾਈਡ ਤੇ ਜਿੱਥੇ ਜੰਗਲਾਤ ਮਹਿਕਮਾ ਇਧਰ ਭਾਈ ਰੰਤੀ ਸਿੰਘ ਨਗਰ ਆ ਗਿਆ ਇਧਰ ਜੰਗਲਾਤ ਮਹਿਕਮਾ ਨਾਲ ਹੀ ਆਦਰਸ਼ ਕਲੋਨੀ ਤੇ ਉੱਥੇ ਹੀ ਤਾਂ ਆਇਆ ਸੀ 1992 ਚ 1992 ਚ ਇੱਕ 17 ਸਾਲ ਦਾ ਬੱਚਾ ਆਇਆ ਸੀ ਇੱਥੇ ਇਹ ਸ਼ਹਿਰ ਨੇ ਇੱਕ ਕਰਨ ਧੂਮੀ ਹੈ ਮੇਰੀ ਇਹ ਸ਼ਹਿਰ ਨੇ ਮੈਨੂੰ ਰੋਟੀ ਲਾਇਆ ਇਹ ਸ਼ਹਿਰ ਤੋਂ ਮੈਨੂੰ ਮਸ਼ਹੂਰੀ ਮਿਲੀ ਉੱਥੇ ਸੋਚਿਆ ਸੀ ਮੁੱਖ ਮੰਤਰੀ ਜਾ ਹੋ ਰੇ ਤਾਂ ਸਾਡੇ ਤਾਂ ਜੀ ਦਿਮਾਗ ਚ ਹੀ ਨਹੀਂ ਆਉਂਦਾ ਇਹ ਜੇ ਕੁਝ ਅਸੀਂ ਤਾਂ ਮੱਜੇ ਨਹੀਂ ਪੁੱਛਾਂ ਫੜ ਕੇ ਤਾਂ ਟੋਬਿਆਂ ਚ ਤਾਰੀਆਂ ਲਾਉਣ ਸਿੱਖੇ ਆਂ ਜੀ ਅਸੀਂ ਕਿ ਤੁਮ ਮੁੱਖ ਮੰਤਰੀ ਇਹ ਤਾਂ ਜਉਂਦਾ ਰਵੇ ਕੇਜਰੀਵਾਲ ਉਹਨੇ ਪਾਰਟੀ ਬਣਾਈ ਉਹਨੇ ਰਾਮਲੀਲਾ ਗਰਾਊਂਡ ਚ ਸ਼ੂਗਰ ਦਾ ਮਰੀਜ਼ ਹੈ ਜੀ ਤੇ ਫੇਰ ਵੀ 15 ਦਿਨ ਭੁੱਖ ਹੜਤਾਲ ਡਾਕਟਰ ਕਹਿੰਦੇ ਤੇਰੀ ਜ਼ਿੰਦਗੀ ਖਤਰੇ ਚ ਆ ਕੇ ਪੈ ਜੇ ਖਤਰੇ ਚ ਕੀ ਯੋ ਦੇਸ਼ੀ ਖਤਰੇ ਚ ਮੈਂ ਮੈਂ ਜਿੰਦਗੀ ਚ ਕੋਈ ਆਈਆਰ ਐਫਸਰ ਹੈ ਜੀ ਇੰਡੀਅਨ ਰੈਵਨਿਊ ਸਰਵਿਸ ਦਾ ਇਨਕਮ ਟੈਕਸ ਦਾ ਕਮਿਸ਼ਨਰ ਹੈ ਆਈਆਈਟੀ ਖੜਗਪੁਰ ਤੋਂ ਇੰਜੀਨੀਅਰ ਹੈ ਇਹ ਕੋਈ ਮੋਦੀ ਵਾਲੀ ਡਿਗਰੀ ਨਹੀਂ ਹੈਗੀ ਵੀ ਜਿਹੜੀ ਫਿਊ ਵੀ ਨਹੀਂ ਹੈਗੀ ਸਾਰੀਆਂ ਡਿਗਰੀਆਂ ਪਈਆਂ ਨੇ ਉਹਦੀ ਅਠਵੀਂ ਵੀ ਨਹੀਂ ਲੱਭਦੀ ਪਤਾ ਨਹੀਂ ਕਿਥੋਂ ਕੀ ਕੀ ਸੁਣਾਈ ਜਾਂਦੇ ਆ ਕੋਈ ਇੱਕ ਦਿਨ ਮੈਂ ਸੁਣੀ ਜਾਂਦਾ ਸੀ ਉਥੋਂ ਉਹ ਕਿੱਥੇ ਸ੍ਰੀ ਹਰੀਕੋਟਾ ਚੰਦਰਯਾਨ ਦਾ ਲਾਂਚ ਸੀ ਪ੍ਰਧਾਨ ਮੰਤਰੀ ਕਹਿੰਦੇ ਬੋਲਣਗੇ ਮੈਂ ਚਲੋ ਸੁਣਾਗੇ ਜੀ ਦੇਸ਼ ਦਾ ਪ੍ਰਧਾਨ ਮੰਤਰੀ ਸਾਡਾ ਵੀ ਫਰਜ ਬਣਦਾ ਸੁਣੀ ਹੈ ਉਹ ਕਹਿੰਦਾ ਵੀ ਬੈਨੋ ਭਾਈਓ ਇਸਰੋ ਸੇ ਕਿਉਂਕਿ ਆਪਣੀ ਇਸਰੋ ਹੈ ਨਾ ਕੰਪਨੀ ਜਿਵੇਂ ਉਹਨਾਂ ਦੀ ਨਸ ਹੈ ਆਪਣੀ ਇਸਰੋ ਹੈ ਜਿਹੜੀ ਸ੍ਰੀ ਹਰੀਕੋਟਾ ਤੋਂ ਲਾਂਚਿੰਗ ਹੁੰਦੀ ਹੈ ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ मैं गप्री नहीं लग रहा नाता बंदा तो जगाड़ी है मैं जोड़ू हमें दसो जी कि इसरो से पुराना नाता कहना जब मैं स्कूल में पढ़ता था पढ़ाई में, में मेरा हाथ तंग था तीसरी चौथी कक्षा में पढ़ता था जब मैं स्कूल जाता था तो टीचर कहता था अब तू इसरो में बैठ अब इसरो में अब इसरो में इसलिए इसरो से मेरा पुराना नाम की कुछ पल्ले पै गया है मुल्क दे मैं क्या ओ की कुछ पल्ले पै गया है डरिए डरिए करता रहो डरिए वो मैं क्या चलने पै रहे ने देख लो ਉਹ IIT ਖੜਗਪੁਰ ਦਾ ਇੰਜੀਨੀਅਰ IRS ਅਫਸਰ ਧਰਮ ਪਤਨੀ ਵੀ IRS ਕਮਿਸ਼ਨਰ ਇਨਕਮ ਟੈਕਸ ਕਮਿਸ਼ਨ ਦੇ ਬਾਰੇ ਮਸ਼ਹੂਰ ਹੈ ਕਿ ਉਥੇ ਚਪੜਾਸੀ ਵੀ ਬੋਰੀਆਂ ਭਰ ਕੇ ਲ ਜਾਂਦੇ ਆ ਨੋਟਾਂ ਦੇ ਚਪੜਾਸੀ ਤੇ ਕਮਿਸ਼ਨਰ ਦਾ ਬੋਰੀਆਂ ਕੀ ਟਰੱਕ ਹੀ ਭਰ ਸਕਦੇ ਸੀ ਪਰ ਬੰਦੇ ਨੇ ਸਾਰੀਆਂ ਨੌਕਰੀਆਂ ਦਾਤ ਮਾਰ ਕੇ ਦੇਸ਼ ਦੇ ਹੱਕ ਚ ਖੜ ਕੇ ਕੱਢ ਗਿਆ ਆ ਤੁਹਾਡੇ ਸਾਹਮਣੇ ਖੜਾ ਜੋ ਦੁਨੀਆ ਭੜਦੀਆਂ ਜਿੰਦਾਬਾਦ ਜਿੰਦਾਬਾਦ ਜੋ ਦੁਨੀਆ ਭੜਦੀਆਂ ਗਾਲਾਂ ਕੇਜਰੀਵਾਲ ਨੂੰ ਕਹਿ ਰਹੀਆਂ ਨੇ ਜੋ ਭੀਜਪੀ ਨੇ ਉਹ ਆਪਣੀ ਜਿਹੜੀ ਟਰੋਲ ਆਰਮੀ ਜਿਉਂ ਲਾਗਦਿਆ ਤੜਕੇ ਉੱਠ ਕੇ ਕੇਜਰੀਵਾਲ ਕੇਜਰੀਵਾਲ ਇਹਨੂੰ ਅੰਦਰ ਕਰਾਂਗੇ ਇਹਨੂੰ ਬਾਹਰ ਕਰਾਂਗੇ ਇਹਨੂੰ ਐਂ ਕਰਾਂਗੇ ਇਹਨੂੰ ਉਹ ਕਰਾਂਗੇ ਦੱਸੋ ਜੀ ਵਿਗਾੜ ਕੀ ਦਿੱਤਾ ਜਨਾਬ ਅਸੀਂ ਸਾਨੂੰ ਲੋੜ ਕੀ ਸੀ ਜੇ ਇਹ ਜੱਜ ਦੇ ਨਿਕਲ ਆਉਂਦੇ ਜੇ ਇਹ ਜੱਜ ਦੇ ਨਿਕਲ ਆਉਂਦੇ ਸਾਨੂੰ ਲੋੜ ਕੀ ਸੀ ਮੈਂ ਤਾਂ ਕਲਾਕਾਰ ਸੀ ਸੰਜੀਵ ਰੋੜਾ ਵਧੀਆ ਦੀ ਇੰਡਸਟਰੀ ਚਲਾਉਂਦਾ ਸੀ ਇਹ ਕਮਿਸ਼ਨਰ ਸੀ ਕੋਈ ਕੋਈ ਸਾਡਾ ਵਕੀਲ ਸੀ ਸਾਨੂੰ ਕੀ ਲੋੜ ਸੀ ਵੀ ਆ ਪੰਗਿਆਂ 'ਚ ਪੈਣ ਦੀ ਧੜਕੀ ਉੱਠ ਕੇ ਪੰਜਾਬ ਵਾਲੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਆ ਬਾਜ ਬਿਉਰੀ ਉਹ ਧੜਕੀ ਉੱਠ ਕੇ ਮੈਨੂੰ ਬਾਲਾਂ ਕੱਢਣ ਲੱਗ ਜਾਂਦੀ ਕੀ ਕਰੀਏ ਜੀ ਹਾਂ ਦੱਸੋ ਮੈਂ ਮਾੜਾ ਕੀ ਕਰਤਾ ਸੀ بس ਤੜਕੀ ਲੱਗ ਜਾਂਦੇ ਭਗਵਾਨ ਤੋਂ oh no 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 ਮੇਰਾ ਨਾਂ ਲੈ ਕੇ ਕਿਸੇ ਵੀ ਲੀਟਰ ਕੋਲੇ ਨਾ ਕੇਜਰੀਵਾਲ ਦੇ ਭਗਵਾਨਤਮਾਨ ਦਾ ਨਾਂ ਲੈ ਦਿਓ ਚੀਕ ਮਾਰ ਦਿਆ ਨਾ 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 ਉਹਨਾਂ ਦੀ ਗੱਲ ਹੈ ਕੋਈ ਉਹ ਨਾ ਕਿਉਂਕਿ ਅਸੀਂ ਸੱਚ ਬੋਲਦੇ ਆਂ ਕਿਉਂਕਿ ਅਸੀਂ ਭੇਤ ਖੋਲਦੇ ਆਂ ਤਾਂ ਕਰਕੇ ਡਰਦੇ ਆਂ 3 ਸਾਲ ਹੋ ਗਏ ਸਰਕਾਰ ਬਣੀ ਨੂੰ 1 ਰੁਪਏ ਦਾ ਜ਼ਾਮਨੀ ਕੋਈ ਹੈਗਾ ਕੋਈ ਇਦੋਂ ਪਹਿਲਾਂ ਮੁੱਖ ਮੰਤਰੀ ਆਇਆ ਜਿਹਨੇ ਮਾਈਕ ਦਿੱਤਾ ਹੋਵੇ ਤੁਹਾਨੂੰ ਕਿ ਤੂੰ ਬੋਲ ਦੱਸ ਮੈਨੂੰ ਕੀ ਸਮੱਸਿਆ ਹੈ ਦੱਸ ਕਿਹੜੇ ਪਿੰਡ ਦੀ ਸਮੱਸਿਆ ਹੈ ਦੱਸ ਕਿਹੜੇ ਸੀਵਰੇ ਦੇ ਟੱਕੜ ਦੀ ਸਮੱਸਿਆ ਹੈ ਇਹ ਉਹੀ ਬੋਲਦਾ ਹੈ ਜਿਹਦਾ ਜਿਗਰਾ ਹੋਵੇ ਜੀ ਜਿਹਦੇ ਅੰਦਰ ਸੱਚ ਹੋਵੇ ਗੁਰਨਾਨਕ ਸਾਹਿਬ ਨੇ ਸੱਚ ਨੂੰ ਹੀ ਤਾਂ ਲਿਖਿਆ ਗੁਰਨਾਨਕ ਸਾਹਿਬ ਨੇ ਉਹਨਾਂ ਨੇ ਕਿਹਾ ਹੀ ਹੈ ਕਿ ਸੱਚ ਤੋਂ ਵੱਡਾ ਕੋਈ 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 ਧਾਤੀ ਹੈ ਨਹੀਂ ਧਰਤੀ ਤੇ ਸੋ ਆਪਣ ਨਾਨਕ ਲੇਵਾ ਸੰਗਤਾਂ ਆਪਾਂ ਸੱਚ ਦੇ ਪਿੱਛੇ ਹੀ ਜਾਣਾ ਹੈ ਜੇ ਸੱਚੇ ਲੱਗਦੇ ਆ ਤਾਂ ਵੋਟ ਪਾ ਦਿਓ ਜੇ ਤੁਹਾਨੂੰ ਸਾਡੀ ਨੀਅਤ ਚ ਤਿੰਨ ਸਾਲਾਂ ਚ ਖੋਟ ਲੱਗਿਆ ਕੋਈ ਨਾ ਪਾਇਓ ਭਾਈ ਫਿਰ ਕੌਣ ਉਹੀ ਆਉਣਗੇ ਉਹ ਆਸ਼ੂ ਜੀ ਅੱਲਾ ਦੱਸੂ ਉਹ ਆਸ਼ੂ ਦੀ ਗੱਲ ਕਰੀਏ ਜਾਂ ਨਾ ਕਰੀਏ ਹੈ ਦੁਖੀ ਕੀ ਤੇ ਫੇਰ ਕਹਿੰਦਾ ਮੈਂ ਖੜੂ ਹਾਂ ਹੱਦ ਹੈ ਯਾਰ ਬੱਸ ਕਰੋ ਯਾਰ ਟਾਇਰ ਹੋ ਜੋ ਉਹ ਆ ਗਿਆ ਆ ਗਿਆ ਆਪਣਾ ਆ ਗਿਆ ਹਿਸਟਰੀਆਂ ਵਾਲਾ ਜਿਹੜਾ ਮੁੱਦਾ ਆ ਗਿਆ ਉਹ ਪੁਰਾਣਾ ਮੁਸ਼ਤਰਕਾ ਖਾਤੇ ਨੇ ਕਰਨ ਮੈਂ ਕਹਿੰਦੀ ਤੁਸੀਂ ਤੁਸੀਂ ਆਰਾਮ ਨਾਲ ਦੱਸ ਦੋ ਬੜੇ ਪਿਆਰ ਨਾਲ ਦੱਸ ਦੋ ਆਪਾਂ ਕਰਾਂਗੇ ਬਿਠਾਉਨੇ ਆ ਮੈਂ ਮੈਂ ਆਉਂਗਾ ਮੈਂ ਮੈਨੂੰ ਇੱਥੇ ਆਉਣਾ ਪਿਆ ਮੈਂ ਆਉਂਗਾ ਨਹੀਂ ਤੁਹਾਨੂੰ ਬੁਲਾਉਂਗਾ ਜਿਹੜਾ ਪੁਰਾਣੇ ਮਸ਼ਤਰਕਾ ਖਾਤੇ ਨੇ ਉਹਨਾਂ ਦਾ ਫਸਲ ਕਰਾਂ ਯਾਰ ਦੇਖੋ ਜਹਤਾ ਕਹੋ ਨਾ 3 ਸਾਲਾਂ ਚ ਮੈਂ ਰੋਕ ਲਿਆ ਉਹਨਾਂ ਨੇ ਪਵਾੜੇ ਪਾਏ ਹੋਇਆ 70 ਸਾਲ ਦੇ ਕੰਡੇ ਬੀਜੇ ਹੋਏ ਚੁਗਣੇ ਸਾਨੂੰ ਪੈ ਰਹੇ ਨੇ ਨਸ਼ਿਆਂ ਵਿਰੁੱਧ ਹੋ ਗਿਆ ਨਾ ਕੰਮ ਸ਼ੁਰੂ ਇਹ ਕੋਈ ਅੱਜ ਤੋਂ ਸ਼ੁਰੂ ਨਹੀਂ ਹੋਇਆ ਵੀ ਪਰਸੋਂ ਤੋਂ ਜਾਂ ਹਫ਼ਤੇ ਤੋਂ ਨਾ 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 ਇਹਦੇ ਵਾਸਤੇ ਸਾਨੂੰ ਡੇਢ ਦੋ ਸਾਲ ਲੱਗ ਕੇ ਪਲੈਨਿੰਗ ਬਣਾਉਂਦਿਆਂ ਨੂੰ ਕਿ ਓਕੇ ਸਪਲਾਈ ਤਾਂ ਰੋਕ ਦਾਂਗੇ ਪਰ ਜਦੋਂ ਸਪਲਾਈ ਰੋਕਤੀ ਤਾਂ ਜਿਹੜੇ ਮੁੰਡੇ ਐਡਿਕਟਡ ਨੇ ਮੈਂ ਮਰੀਜ਼ ਹੀ ਕਹੂੰਗਾ ਉਹਨਾਂ ਮੁੰਚਰਿਆਂ ਨੂੰ ਜਿਹੜੇ ਗਲਤ ਸੰਗਤ 'ਚ ਪੈ ਗਏ ਜਾਂ ਜਦੋਂ ਸਪਲਾਈ ਰੁਗ ਗਿਆ ਤੜਫਣਗੇ ਤੜਫਣਗੇ ਤਾਂ ਉਹਨੂੰ ਕਹਿੰਦੇ ਆ ਇੰਗਲਿਸ਼ 'ਚ ਮੈਡੀਕਲ ਭਾਸ਼ਾ 'ਚ ਵਿਦਰਾਅਲ ਸਿੰਪਟਮਸ ਜਦੋਂ ਵਿਦਰਾਅਲ ਸਿੰਪਟਮਸ ਆਉਣਗੇ ਉਹਨਾਂ ਦਾ ਕੀ ਕਰਾਂ ਕਿੱਥੇ ਲੈ ਕੇ ਜਾਵਾਂਗੇ ਉਹਨਾਂ ਨੂੰ ਕੀ ਕਰਾਂਗੇ ਤੜਫਣਗੇ ਉਹ ਤਾਂ ਮਤਲਬ ਹਜ਼ਾਰਾਂ ਮੁੰਡੇ ਹਰੇਕ ਪਿੰਡ ਚੋਂ ਨਿਕਲੇ ਆਉਣਗੇ 2 2 4 4 5 5 ਜਿਹੜੇ ਵਿਚਾਰੇ ਮਰੀਜ਼ ਨੇ ਅਸੀਂ